ਹਰਿਆਣਾ ਦੇ ਪਿੰਡ ਜੌਲੁਵਾਲ ਵਿਖੇ ਸਾਬਕਾ ਸਰਪੰਚ ਜੀਤ ਸਿੰਘ ਜੌਲੁਵਾਲ ਦੀ ਅਗਵਾਈ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਬਹੁਤ ਹੀ ਸ਼ਰਧਾ ਤੇ ਧੂਮ ਨਾਲ ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਗੁਰੂ ਨਾਨਕ ਦੇਵ ਸਾਹਿਬ ਜੀ ਨਾਲ ਸੰਬੰਧਿਤ ਤਸਵੀਰਾਂ ਦੀ ਨੁਮਾਇਸ਼ ਵੀ ਸਾਬਕਾ ਸਰਪੰਚ ਜੀਤ ਸਿੰਘ ਜੌਲੁਵਾਲ ਵੱਲੋਂ ਲਗਾਈ ਗਈ। ਇਸ ਮੌਕੇ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਪੰਜਾਬ ਦੀ ਨਾਮਵਰ ਗਾਇਕਾ ਰਣਜੀਤ ਕੌਰ ਗਾਮੀ ਸੰਗਤਪੁਰੀ ਅਤੇ ਸੁੰਦਰਪ੍ਰੀਤ ਕੌਰ ਮਾਨ ਦਾ ਇਸ ਮੌਕੇ ਮਾਣ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਜਸਪ੍ਰੀਤ ਸਿੰਘ ਦੇ ਢਾਡੀ ਜਥੇ ਨੇ ਸੰਗਤਾਂ ਨੂੰ ਨਿਹਾਲ ਕੀਤਾ।
ਪਿੰਡ ਜੌਲੁਵਾਲ ਵਿਖੇ ਮਨਾਇਆ ਗਿਆ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ। ਸਰਪੰਚ ਜੌਲੁਵਾਲ ਵੱਲੋਂ ਧਰਤੀ ਮਾਂ ਨੂੰ ਬਚਾਉਣ ਦੇ ਉਪਰਾਲਿਆਂ ਦੀ ਕੀਤੀ ਬੀਜੇਪੀ ਦੇ ਆਗੂ ਗਰੇਵਾਲ ਨੇ ਸ਼ਲਾਘਾ। ਪਿੰਡ ਜੌਲੁਵਾਲ ਵਿਖੇ ਧਰਤੀ ਮਾਂ ਨੂੰ ਬਚਾਉਣ ਲਈ ਸਾਬਕਾ ਸਰਪੰਚ ਜੀਤ ਸਿੰਘ ਜੌਲੁਵਾਲ ਵੱਲੋਂ ਚਲਾਈ ਮੁਹਿੰਮ ਤਹਿਤ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ। ਇਸ ਮੌਕੇ ਪਿੰਡ ਜੌਲੁਵਾਲ ਦੇ ਗੁਰਦੁਆਰਾ ਸਾਹਿਬ ਵਿਖੇ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਠ ਜੀ ਦੇ ਭੋਗ ਪਾਏ ਗਏ। ਅਰਦਾਸ ਉਪਰੰਤ ਵੱਖ-ਵੱਖ ਕੀਰਤਨੀ ਤੇ ਢਾਡੀ ਜਥਿਆਂ, ਜਿਨ੍ਹਾਂ 'ਚ ਜਸਪ੍ਰੀਤ ਸਿੰਘ ਦੇ ਢਾਡੀ ਜਥੇ, ਸੁੰਦਰਪ੍ਰੀਤ ਮਾਨ, ਉੱਘੇ ਲੇਖਕ ਗਾਮੀ ਸੰਗਤਪੁਰੀਆ ਤੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਵਾਲੀ ਰਣਜੀਤ ਕੌਰ ਨੇ ਧਰਤੀ ਮਾਤਾ ਨੂੰ ਬਚਾਉਣ ਅਤੇ ਗੁਰੂ ਨਾਨਕ ਸਾਹਿਬ ਦੀ ਉਪਮਾ ਕਰਦਿਆਂ ਕਈ ਤਰ੍ਹਾਂ ਦੇ ਧਾਰਮਿਕ ਗੀਤ ਪੇਸ਼ ਕੀਤੇ। ਇਸ ਮੌਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਜੌਲੁਵਾਲ ਅਤੇ ਸਾਬਕਾ ਸਰਪੰਚ ਜੀਤ ਸਿੰਘ ਜੌਲੁਵਾਲ ਵੱਲੋਂ ਬੀਜੇਪੀ ਦੇ ਸੀਨੀਅਰ ਆਗੂ ਸੁਖਮਿੰਦਰਪਾਲ ਸਿੰਘ ਗਰੇਵਾਲ, ਮੋਹਨ ਸਿੰਘ ਮਾਨ, ਸਹਿਕਾਰੀ ਸੁਸਾਇਟੀ ਦੇ ਪ੍ਰਧਾਨ ਹਰਵਿੰਦਰ ਸਿੰਘ ਸਲਾਦੀ, ਗਾਮੀ ਸੰਗਤਪੁਰੀਆ, ਸੁੰਦਰ ਮਨਪ੍ਰੀਤ ਮਾਨ ਤੇ ਰਣਜੀਤ ਕੌਰ ਦਾ ਵਿਸ਼ੇਸ਼ ਤੌਰ ਤੇ ਸਰੋਪਿਆਂ ਤੇ ਲੋਈਆਂ ਭੇਟ ਕਰ ਸਨਮਾਨ ਕੀਤਾ ਗਿਆ। ਇਸ ਮੌਕੇ ਬੀਜੇਪੀ ਦੇ ਸੀਨੀਅਰ ਆਗੂ ਸੁਖਮਿੰਦਰਪਾਲ ਸਿੰਘ ਗਰੇਵਾਲ ਨੇ ਸਰਪੰਚ ਜੀਤ ਸਿੰਘ ਜੌਲੁਵਾਲ ਦੀ ਧਰਤੀ ਮਾਂ ਨੂੰ ਬਚਾਉਣ ਦੇ ਕੀਤੇ ਉਪਰਾਲਿਆਂ ਦੀ ਜ਼ੋਰਦਾਰ ਸ਼ਬਦਾਂ 'ਚ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਅੱਜ ਸਮੇਂ ਦੀ ਮੁੱਖ ਲੋੜ ਹੈ ਵਾਤਾਵਰਨ, ਪਾਣੀ, ਹਵਾ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ ਤੇ ਧਰਤੀ ਮਾਂ ਨੂੰ ਬਚਾਉਣਾ, ਜਿਸ ਲਈ ਸਾਨੂੰ ਸਾਰਿਆਂ ਨੂੰ ਇਕੱਤਰ ਹੋ ਕੇ ਸਾਬਕਾ ਸਰਪੰਚ ਜੀਤ ਸਿੰਘ ਜੌਲੁਵਾਲ ਦੀ ਮੁਹਿੰਮ ਵਿੱਚ ਹਿੱਸਾ ਲੈਣਾ ਚਾਹੀਦਾ ਹੈ ਤਾਂ ਜੋ ਧਰਤੀ ਮਾਂ ਨੂੰ ਬਚਾਇਆ ਜਾ ਸਕੇ।
ਬਾਬੇ ਨਾਨਕ ਜੀ ਦੇ ਜਨਮ ਦਿਨ ਕੀ ਸਾਰੀ ਦੁਨੀਆ ਨੂੰ ਲੱਖ ਲੱਖ ਵਧਾਈ। ਵੀ ਇਹ ਪ੍ਰਮਾਤਮਾ ਬਾਬਾ ਨਾਨਕ ਸਾਰੀ ਦੁਨੀਆ ਮਾ ਦਇਆ ਧਰਮ ਪਾਵੈ, ਜੋ ਧਰਤੀ ਕੇ ਖਿਲਾਫ ਹੈ, ਉਹ ਧਰਤੀ ਕੇ ਹੱਕ ਵਿੱਚ ਆ ਜਾਏ। ਇਸ ਤੇ ਬੜਾ ਦੁਨੀਆ ਦਾ ਕੋਈ ਧਰਮ ਪੁੰਨ ਨਹੀਂ ਹੈ। ਬਾਬੇ ਨਾਨਕ ਅੱਗੇ ਹਮਾਰੀ ਇਹੀ ਬੇਨਤੀ, ਇਹ ਅਰਦਾਸ ਹੈ। ਨਾਲੇ ਲੋਕਾਂ ਨੂੰ ਅਪੀਲ ਕਰਾਂ ਵੀ ਧਰਤੀ ਜਿਹੜੀ ਮਾਈਨਿੰਗ ਨਜਾਇਜ਼ ਕਰ ਰਹੇ, ਇਸ ਨੂੰ ਸਮਝੋ ਔਰ ਇਸ ਨੂੰ ਸੋਚੋ, ਇਹ ਬਹੁਤ ਗਲਤ ਹੈ। ਸਾਰੇ ਲੋਕਾਂ ਦੇ ਅੱਗੇ ਇਹੀ ਅਪੀਲ ਹੈ ਮੇਰੀ ਦੁਨੀਆ ਦੇ ਅੱਗੇ ਵੀ ਚਾਹੇ ਦੇਸ਼ ਵਿਦੇਸ਼ ਹੈ, ਵੀ ਧਰਤੀ ਮਾਤਾ ਕਾ ਨਜਾਇਜ਼ ਖੁਦਾਈ ਨਾ ਕਰੋ, ਨਜਾਇਜ਼ ਪਟਾਈ, ਇਹੀ ਬਿਮਾਰੀਆਂ ਦਾ ਕਾਰਨ ਹੈ। ਇਸ ਤੇ ਬਹੁਤ ਅੱਗੇ ਆਉਣੇ ਵਾਲਾ ਟਾਈਮ ਬਹੁਤ ਮੁਸ਼ਕਲ ਹੋ ਜੂ ਲੋਕਾਂ ਨੂੰ ਧਰਤੀ 'ਤੇ ਰਹਿਣੇ ਕੀ, ਜੇ ਨਾ ਮਤਲਬ ਇਸ ਬਾਤ ਨੂੰ ਸਮਝੇ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਜੀ। ਅੱਜ ਸਰਪੰਚ ਸਾਹਿਬ ਜੀਤ ਸਿੰਘ ਜੌਲੂਵਾਲ, ਉਹਨਾਂ ਨੇ ਜਿਹੜੇ ਕਿ ਵਾਤਾਵਰਨ ਪ੍ਰੇਮੀ ਨੇ ਔਰ ਖਾਸ ਕਰਕੇ ਮਾਈਨਿੰਗ ਔਰ ਵਾਤਾਵਰਨ ਬਚਾਉਣ ਦੇ ਵਿੱਚ ਉਹਨਾਂ ਨੇ ਇੱਧਰ ਆਪਣੇ ਵੱਲੋਂ ਪੂਰੀ ਸੰਗਤ ਨੂੰ ਨਾਲ ਲੈ ਕੇ ਇੱਕ ਮੁਹਿੰਮ ਚਲਾਈ ਹੋਈ ਆ। ਔਰ ਸਰਦਾਰ ਮੋਹਨ ਸਿੰਘ ਮਾਨ ਸਲੌਦੀ ਤੋਂ ਉੱਘੇ ਪੱਤਰਕਾਰ ਵੀ ਨੇ ਔਰ ਇਸ ਪਾਸੇ ਇਸ ਮੁਹਿੰਮ ਦੇ ਵਿੱਚ ਬੜੇ ਯੋਗਦਾਨ ਉਹਨਾਂ ਦਾ ਹੈਗਾ। ਅੱਜ ਗੁਰਪੁਰਬ ਦੇ ਦਿਹਾੜੇ ਤੇ ਗੁਰੂ ਸਾਹਿਬ ਦੇ ਜਿੱਥੋਂ ਉਹਨਾਂ ਦਾ ਓਟ ਆਸਰਾ ਲਿਆ, ਅਰਦਾਸ ਬੇਨਤੀ ਹੋਈ ਆ ਔਰ ਵੱਖ-ਵੱਖ ਸਿੰਗਰਸ ਆ ਕੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਇਆ ਖੇਲੇ ਸਗਲ ਜਗਤ। ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਲੈ ਕੇ ਵੀ ਜਿਹੜੀ ਮਾਈਨਿੰਗ ਹੋ ਰਹੀ ਆ, ਜਿਹੜੀ ਧਰਤੀ ਮਾਤਾ ਦਾ ਅਸੀਂ ਰੋਜ਼ ਜਾਪ ਕਰਦੇ ਹਾਂ, ਲੇਕਿਨ ਸਾਡੇ ਹਿਰਦੇ 'ਚ ਨਹੀਂ ਉਤਰਦਾ, ਅਸੀਂ ਉਸ ਦੇ ਉਲਟ ਕੰਮ ਕਰਦੇ ਹਾਂ। ਗੁਰੂ ਸਾਹਿਬ ਦਾ ਓਟ ਆਸਰਾ ਲਿਆ ਵੀ ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਰਿਆਂ ਦੇ ਮਨ ਘਟ ਵਸੋ ਔਰ ਜਿਹੜਾ ਅਸੀਂ ਵੱਡਾ ਨੁਕਸਾਨ ਕਰ ਰਹੇ ਹਾਂ ਕੁਦਰਤ ਦਾ, ਇਹਦਾ ਬਚਾਅ ਹੋਵੇ। ਦੂਜਾ ਪੰਜਾਬ ਬਾਰੇ ਮੈਂ ਗੱਲ ਕਰੂੰਗਾ। ਅੱਜ ਪੰਜਾਬ ਨੂੰ ਇੱਕ ਤਕੜੇ ਮਜ਼ਬੂਤ ਹੱਥ ਦੀ ਜ਼ਰੂਰਤ ਹੈ। ਉਹਦੇ ਵਿੱਚ ਸਭ ਤੋਂ ਵੱਡਾ ਹੱਥ ਤਾਂ ਗੁਰੂ ਸਾਹਿਬ ਦਾ ਹੈ। ਤੇ ਨਾਲ ਹੀ ਜਿਵੇਂ ਬਾਈ ਇਲੈਕਸ਼ਨ ਚੱਲ ਰਿਹਾ, ਉਹਦੇ ਵਿੱਚ ਮੈਂ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਵੀ ਪੰਜਾਬ ਨੂੰ ਬਚਾ ਜਿਹੜੇ ਸਕਦੇ ਲੋਕ ਨੇ, ਉਹਨਾਂ ਦਾ ਹੱਥ ਫੜੋ ਤਾਂ ਕਿ ਪੰਜਾਬ ਨੂੰ ਬਚਾਇਆ ਜਾ ਸਕੇ। ਇੱਥੇ ਤਿੰਨ ਦਹਾਕੇ ਹੋ ਗਏ ਮੈਨੂੰ ਸੰਗਤ ਦੇ ਵਿੱਚ ਕੰਮ ਕਰਦਿਆਂ। ਕਿਸੇ ਅਹੁਦੇ ਦੀ ਜ਼ਰੂਰਤ ਨਹੀਂ, ਕਿਸੇ ਸਰਕਾਰ ਦੇ ਵਿੱਚ ਗੱਦੀ ਦੀ ਜ਼ਰੂਰਤ ਨਹੀਂ। ਜੇ ਮੇਰਾ ਪੰਜਾਬ ਉਹ ਹੱਸਦਾ ਵਸਦਾ ਹੋਊਗਾ, ਮਜ਼ਬੂਤ ਹੋਊਗਾ, ਸਾਡੀ ਟੌਰ ਤਾਂ ਆਪੇ ਬਣ ਗਈ। ਇਸ ਕਰਕੇ ਮੈਂ ਪੰਜਾਬੀਆਂ ਨੂੰ ਵੀ ਬੇਨਤੀ ਕਰੂੰਗਾ ਵੀ ਪੰਜਾਬ ਨੂੰ ਬਚਾਈਏ, ਪੰਜਾਬ ਦਾ ਜਿਹੜਾ ਵਾਤਾਵਰਨ ਡੇ ਬਾਈ ਡੇ ਖਰਾਬ ਹੁੰਦਾ, ਉਹਨੂੰ ਵੀ ਬਚਾਈਏ। ਸਰਪੰਚ ਜੀਤ ਸਿੰਘ ਉਹਨਾਂ ਦੀ ਮੁਹਿੰਮ ਦੇ ਵਿੱਚ ਸ਼ਾਮਲ ਹੋਈਏ ਔਰ ਤਗੜੇ ਹੋ ਕੇ ਜਿਹੜਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਅਸੀਂ ਕਹਿ ਤਾਂ ਦਿੰਦੇ ਹਾਂ ਵੀ ਧਰਤੀ ਸਾਡੀ ਮਾਤਾ ਹੈਗੀ ਆ ਔਰ ਜਿਹੜਾ ਪਾਣੀ ਹੈਗਾ ਉਹ ਸਾਡਾ ਪਿਤਾ ਹੈਗਾ, ਲੇਕਿਨ ਅਸੀਂ ਮਿਸਯੂਜ਼ ਪਾਣੀ ਦਾ ਵੀ ਕਰਦੇ ਆ ਔਰ ਧਰਤੀ ਮਾਤਾ ਦਾ ਵੀ ਕਰਦੇ ਆ। ਇਹ ਤੋਂ ਗੁਰੂ ਮਹਾਰਾਜ ਸਾਨੂੰ ਕਿਰਪਾ ਕਰੇ ਵੀ ਇਹ ਲੋਕਾਂ ਦੇ ਮਨ ਘਟ ਵਸ ਜਾਵੇ ਔਰ ਅਸੀਂ ਇਹਦੀ ਆਪ ਸੇਵਾ ਸੰਭਾਲ ਕਰੀਏ।